ਤੁਸੀਂ ਦੇਖ ਰਹੇ ਹੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਘਰ ਦੇਖ ਰਹੇ ਨੇ ਸੰਗਤਾਂ, ਤੇ ਜਿੱਥੇ ਭਗਤ ਸਿੰਘ ਜੀ ਉਹਨਾਂ ਨੇ ਆਪਣਾ ਬਚਪਨ ਗੁਜ਼ਾਰਿਆ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਅੱਜ ਸ਼ਹੀਦੀ ਦਿਹਾੜੇ ਤੇ ਅਸੀਂ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਚਰਖਾ ਪਿਆ ਹੈ ਉਸੇ ਤਰ੍ਹਾਂ। ਇਹ ਖੂਹ ਹੈ ਜਿੱਥੇ ਕਦੇ ਭਗਤ ਸਿੰਘ ਨੇ ਇਸ ਖੂਹ ਦਾ ਪਾਣੀ ਪੀਤਾ ਹੋਵੇਗਾ। ਤੇ ਗਲਾਸ ਦੇਖੋ ਕਿੱਡੇ ਵੱਡੇ ਵੱਡੇ, ਮੰਜਾ।
ਗਲਾਸ ਦੇਖੋ, ਗਲਾਸ, ਪੁਰਾਣੇ ਗਲਾਸ।
ਬਣਨੀ ਵਾਲੀ ਵੀਡੀਓ ਦੱਸੇ।
ਬਣ ਰਹੀ ਹੈ ਜੀ। ਸਾਡੇ MC Sukhman Sahib ji ਇਹ ਆਏ ਨੇ ਇੱਥੇ ਦਰਸ਼ਨ ਕਰਨ, ਅਸੀਂ ਆਏ ਹਾਂ ਸੰਗਤਾਂ ਦੇ ਨਾਲ। ਤੇ ਪੁਰਾਣਾ ਘਰ ਸਾਂਭਿਆ ਹੋਇਆ ਹੈ ਨਗਰ ਵਾਲਿਆਂ ਨੇ, ਤੇ ਸਰਕਾਰ ਨੇ ਬਹੁਤ ਵਧੀਆ ਉੱਦਮ ਕੀਤਾ ਹੈ। ਇੱਥੇ ਅੱਜ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਹੈ, ਜੋ ਕਿ ਬਹੁਤ ਵਧੀਆ ਉੱਦਮ ਹੈ, ਸਰਕਾਰ ਦਾ ਉਪਰਾਲਾ ਹੈ। ਇਹ ਦੀਵਾਨ ਤਖਤਪੋਸ਼ ਮਿਸਤਰੀ ਭਾਗ ਰਾਮ ਸਾਨ ਕੌਰ ਗਰਗ, ਸਾਨਕਰ, ਹਾਂਜੀ, ਸ਼ੰਕਰ ਦੇ ਬਣਿਆ ਹੋਇਆ ਹੈ। ਇੱਥੇ ਪਾਰਕ ਵੀ ਬਹੁਤ ਸੁੰਦਰ ਬਣਿਆ ਹੋਇਆ ਹੈ। ਜੱਦੀ ਘਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ।